ਦੋਸਤੋ, ਆਪਾਂ ਕੁਦਰਤ ਦੇ ਬਲਿਹਾਰੇ ਜਾਈਏ। ਕੁਦਰਤ ਨੇ ਕਿੰਨੀਆਂ ਚੀਜ਼ਾਂ ਬਣਾਈਆਂ, ਇਨਸਾਨ, ਪੰਛੀ, ਕੀੜੇ ਮਕੌੜੇ, ਜਾਨਵਰ, ਪਰ ਇੱਕ ਪੰਛੀ ਨੂੰ ਨਾ ਪਰਮਾਤਮਾ ਨੇ ਧੁਰ ਤੋਂ ਮਿਸਤਰੀ ਬਣਾ ਕੇ ਭੇਜਿਆ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਮਿਸਤਰੀ ਕਿਵੇਂ? ਆਓ ਤੁਹਾਨੂੰ ਵਿਖਾਵਾਂ। ਆ ਨਹਿਰ ਸੱਤ ਕੁ ਦਿਨਾਂ ਤੋਂ ਬੰਦੀ ਹੋਣ ਕਰਕੇ ਸੁੱਕ ਗਈ ਤੇ ਇਹਦੇ ਵਿੱਚ ਥੱਲੇ ਜਦੋਂ ਮੈਂ ਪੰਛੀ ਤੁਰੇ ਫਿਰਦੇ ਸੀ ਨਾ, ਮੈਂ ਨੇੜੇ ਜਾ ਕੇ ਦੇਖਿਆ, ਚਿੜੀਆਂ ਸੀ ਦੋਸਤੋ। ਇਹਨਾਂ ਚਿੜੀਆਂ ਨੇ ਆਹ ਪੁਲ ਦੇ ਥੱਲੇ ਆਲ੍ਹਣੇ ਬਣਾਏ ਆ, ਦੇਖੋ, ਆਪਦੇ ਘਰ ਬਣਾਏ ਆ। ਐਂ ਲਿਪੇ ਪਏ ਆ ਜਿਵੇਂ ਬੁੜੀਆਂ ਨੇ ਚੁੱਲ੍ਹਾ ਚੌਂਕਾ ਲਿਪਿਆ ਹੋਵੇ। ਤਾਂ ਆਪਾਂ ਕੁਦਰਤ ਦੇ ਯਾਰ ਬਲਿਹਾਰੇ ਜਾਈਏ, ਇੰਨੀਆਂ ਇੰਨੀਆਂ ਸੋਹਣੀਆਂ ਪ੍ਰਜਾਤੀਆਂ ਉਹਨਾਂ ਨੇ ਬਣਾਈਆਂ। ਮੈਨੂੰ ਤਾਂ ਇਹ ਦੋਸਤੋ ਚਿੜੀ ਟਾਈਪ ਲੱਗਦੀ ਹੈ। ਜੇ ਤੁਹਾਨੂੰ ਪਤਾ ਹੋਵੇ, ਕਨਫਰਮ ਹੋਵੇ ਵੀ ਇਹ ਚਿੜੀ ਆ ਜਾਂ ਬਿਜੜਾ ਟਾਈਪ ਆ, ਤਾਂ ਕਮੈਂਟ 'ਚ ਜ਼ਰੂਰ ਭੇਜਿਓ। ਪਰ ਯਾਰ ਖੁਸ਼ੀ ਬਹੁਤ ਹੋਈ ਇਹੋ ਜਿਹੀ ਚੀਜ਼ ਦੇਖ ਕੇ।